ਪੰਜਾਬ ਦੇ ਕਾਂਗਰਸੀ ਐਮਐਲਏਆਂ ਨੂੰ ਧਮਕੀਆਂ ਮਿਲਣ ਲੱਗੀਆਂ ਨੇ। ਕਾਂਗਰਸੀ ਐਮਐਲਏਆਂ ਨੂੰ ਧਮਕਾਇਆ ਜਾ ਰਿਹਾ ਹੈ। ਬਾਹਰਲੇ ਨੰਬਰਾਂ ਤੋਂ ਫੋਨ ਕਰਕੇ ਕਾਂਗਰਸੀ ਐਮਐਲਏਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿਹੜੇ ਐਮਐਲਏ ਨੂੰ ਧਮਕੀ ਮਿਲੀ ਹੈ, ਕਿਹੜੇ ਕਿਹੜੇ ਐਮਐਲਏ ਨੂੰ ਧਮਕੀ ਮਿਲੀ ਹੈ ਤੇ ਕਿਉਂ ਮਿਲੀ ਹੈ, ਕੀ ਚਾਹੁੰਦੇ ਨੇ ਧਮਕੀਆਂ ਦੇਣ ਵਾਲੇ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ, ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਨਵੀਆਂ ਵੀਡੀਓਆਂ ਤੁਹਾਡੇ ਕੋਲ ਵੇਲੇ ਸਿਰ ਅੱਪੜਦੀਆਂ ਰਹਿਣ। ਖਬਰ ਇਹ ਹੈ ਕਿ ਕਾਂਗਰਸ ਦੇ ਕੁਝ ਐਮਐਲਏਆਂ ਨੂੰ ਜਿਹੜਾ ਉਹ ਧਮਕੀਆਂ ਭਰੇ ਫੋਨ ਆ ਰਹੇ ਨੇ, ਲਗਾਤਾਰ ਧਮਕੀਆਂ ਭਰੇ ਫੋਨ ਆ ਰਹੇ ਨੇ। ਉਹਨਾਂ ਚੋਂ ਇੱਕ ਐਮਐਲਏ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਜੋ ਕਿ ਬਰਨਾਲੇ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਟੈਲੀਫੋਨ ਦੇ ਉੱਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਣੀ ਹੈ, ਪਰ ਉਸ ਤੋਂ ਪਹਿਲਾਂ ਥੋੜਾ ਮਾਮਲਾ ਤੁਹਾਨੂੰ ਥੋੜਾ ਬਰੀਫ ਸੰਖੇਪ ਚ ਸਮਝਾ ਦਈਏ। ਦਰਅਸਲ ਪੰਜਾਬ ਦੇ ਵਿੱਚ ਮੁੱਦਾ ਇੰਨੀ ਦਿਨੀ ਬੜਾ ਵੱਡਾ ਤੇ ਲੰਬਾ ਚੌੜਾ ਭਖਿਆ ਹੋਇਆ, ਪੰਜਾਬ ਦੀ ਆਤਮਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਪੰਜਾਬ ਸਰਕਾਰ ਨੇ ਲਗਭਗ ਚੌਵੀ ਹਜ਼ਾਰ ਏਕੜ ਤੱਕ ਕਹਿ ਹੀ ਦਿੱਤਾ ਮੂੰਹ ਜ਼ਬਾਨੀ ਕਿ ਅਸੀਂ ਜਿਹੜੀ ਆ ਉਹ ਕਿਸਾਨਾਂ ਤੋਂ ਲੈਣੀ ਹੈ ਜ਼ਮੀਨ, ਅਕਵਾਇਰ ਕਰਨੀ ਹੈ ਕਲੋਨੀਆਂ ਵਸਾਉਣ ਦੇ ਲਈ, ਜਿਹਨੂੰ ਲੈਂਡ ਪੂਲਿੰਗ ਕਿਹਾ ਗਿਆ ਹੈ। ਤੇ ਉਸ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ ਅਕਾਲੀ ਦਲ, ਕਾਂਗਰਸ ਸਣੇ ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਸਾਰੀਆਂ ਖੜੀਆਂ ਨੇ। ਕਾਂਗਰਸ ਪਾਰਟੀ ਦੇ ਐਮਐਲਏ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਦੋ ਵਾਰ ਫੋਨ ਆਏ ਵੱਖ-ਵੱਖ ਨੰਬਰਾਂ ਤੋਂ। ਉਹਨਾਂ ਫੋਨ ਕਰਨ ਵਾਲਿਆਂ ਨੇ ਕਿਹਾ ਕਿ ਤੁਸੀਂ ਆਪਣੀ ਆਵਾਜ਼ ਜਿਹੜੀ ਹੈ ਉਹ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵਿਧਾਨ ਸਭਾ 'ਚ ਚੱਕੋ, ਇਹਦਾ ਵਿਰੋਧ ਕਰੋ, ਤੇ ਜੇ ਤੁਸੀਂ ਇਹਦਾ ਵਿਰੋਧ ਨਹੀਂ ਕਰਦੇ ਤਾਂ ਤੁਸੀਂ ਸਾਡੇ ਨਿਸ਼ਾਨੇ ਤੇ ਹੋ, ਤੁਹਾਡੇ ਤੇ ਨਿਗਾਹ ਰੱਖੀ ਜਾ ਰਹੀ ਹੈ, ਸਾਰਿਆਂ ਦੇ ਉੱਤੇ ਸਾਡੀ ਨਿਗਾਹ ਹੈ। ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਗੱਲਬਾਤ ਕਰਦੇ ਇਹ ਵੀ ਕਿਹਾ ਕਿ ਕੁਝ ਉਹਨਾਂ ਦੇ ਹੋਰ ਐਮਐਲਏਆਂ ਦੇ ਜਿਹੜੇ ਸਾਥੀ ਆ, ਵਿਧਾਨਕਾਰ ਮੰਡਲ ਦੇ ਸਾਥੀ ਨੇ, ਜਿਹੜੇ ਕਾਂਗਰਸੀ ਐਮਐਲਏ ਨੇ, ਉਹਨਾਂ ਨੂੰ ਵੀ ਆਈਆਂ ਨੇ, ਪਰ ਉਹਨਾਂ ਨੇ ਆਪਣੇ ਫੋਨ ਦੀ ਪੁਸ਼ਟੀ ਵੀ ਕੀਤੀ ਹੈ ਤੇ ਇਸ ਦੀ ਸ਼ਿਕਾਇਤ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਦਿੱਤੀ ਹੈ। ਇਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਵੀ ਅਜਿਹੀਆਂ ਧਮਕੀਆਂ ਆਈਆਂ ਹੋ ਸਕਦੀਆਂ ਨੇ। ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਕੀ ਦੱਸਿਆ, ਕੀ ਕਿਹਾ ਉਹਨਾਂ ਨੂੰ, ਐਕਚੁਅਲ 'ਚ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ, ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਹਾਂਜੀ,
ਇਸ ਸਮੇਂ ਸਾਡੇ ਨਾਲ ਖੁਦ ਵਿਧਾਇਕ ਕਾਲਾ ਢਿੱਲੋਂ ਹੋਰੀ ਮੌਜੂਦ ਹੈ। ਬਾਈ ਜੀ, ਕੀ ਚੱਕਰ ਹੈ ਜਿਹੜੀਆਂ ਤੁਹਾਨੂੰ ਧਮਕੀਆਂ ਮਿਲ ਰਹੀਆਂ ਨੇ?
ਇਹ ਨਾ ਕੋਈ ਬਾਹਰਲੇ ਨੰਬਰਾਂ ਤੋਂ ਮੈਨੂੰ ਚਾਰ ਪੰਜ ਛੇ ਵਾਰ ਕਾਲ ਆਇਆ। ਸ਼ਨੀਵਾਰ ਨੂੰ ਆਈਆਂ ਤਿੰਨ ਕਾਲਸ, ਇੱਕ ਅੱਧੀ ਮੈਂ ਚੱਕੀ, ਦੋ ਚੱਕੀਆਂ।
ਜੀ
ਉਸ ਤੋਂ ਬਾਅਦ ਮੈਂ ਇਹਨੂੰ ਤੁਰੰਤ ਜਿਹੜਾ ਐਸਐਸਪੀ ਬਰਨਾਲਾ ਦੇ ਧਿਆਨ ਚ ਲਿਆਤਾ ਮਸਲਾ ਵੀ ਆਹ ਨੰਬਰ ਤੋਂ ਕੋਈ ਕਾਲ ਆ ਰਹੀ ਹੈ, ਕਿਉਂਕਿ ਮੇਰਾ ਬਣਦਾ ਸੀਗਾ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਆਉਂਦੀ ਹੈ ਤਾਂ ਮੈਂ ਪ੍ਰਸ਼ਾਸਨ ਦੇ ਧਿਆਨ ਚ ਲਿਆਵਾਂ।
ਜੀ ਜੀ
ਕੱਲ ਫੇਰ ਉਸੇ ਜਿਹੜਾ ਨੰਬਰ ਥੋੜਾ ਬਦਲਵਾਂ ਸੀ, ਲੇਕਿਨ ਜਿਹੜਾ ਅੱਗੇ ਵਾਲਾ ਉਹਦਾ ਕੋਡ ਸੀ ਉਹ ਸੇਮ ਸੀ, ਪਲੱਸ ਡਬਲ ਫੋਰ ਨੰਬਰ ਤੋਂ ਸੀਗਾ ਉਹਦਾ ਕੋਡ।
ਜੀ ਜੀ ਜੀ
ਉਹਨਾਂ ਦਾ ਕਹਿਣਾ ਇਹੀ ਸੀਗਾ ਵੀ ਤੁਸੀਂ ਜਿਹੜਾ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਵੀ ਉਹਦੇ ਖਿਲਾਫ ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਓ। ਅਸੀਂ ਤਾਂ ਆਲਰੇਡੀ ਉਠਾ ਹੀ ਰਹੇ ਹਾਂ ਵੈਸੇ ਤਾਂ ਮੁੱਦਾ, ਤੇ ਵੀ ਉਹਦਾ ਜੇ ਤੁਸੀਂ ਅਜਿਹਾ ਨਹੀਂ ਕਰੋਗੇ ਤਾਂ ਤੁਸੀਂ ਸਾਡੇ ਨਿਸ਼ਾਨੇ ਤੇ ਹੋਵੋਗੇ।
ਜੀ ਜੀ ਠੀਕ।
ਇਸ ਤਰ੍ਹਾਂ ਦੀ ਗੱਲਬਾਤ ਸੀਗੀ। ਤਾਂ ਇੱਕ ਨਾਰਮਲ ਆ, ਮਤਲਬ ਇਹ ਜਿਹੇ ਜਿਹੜੇ ਕੋਈ ਸਮਾਜ ਦੇ ਵਿੱਚ ਜ਼ਹਿਰ ਘੋਲਣ ਵਾਲੇ ਲੋਕ ਹੈ, ਉਹ ਅਜਿਹੀਆਂ ਧਮਕੀ ਦਿੰਦੇ ਆ, ਨਾ ਹੀ ਅਸੀਂ ਇਹਨਾਂ ਦੀ ਕੋਈ ਪਰਵਾਹ, ਪਰ ਉਹ ਜਸਟ ਮੈਂ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਜਿਹੜਾ ਪੁਲਿਸ ਦੇ ਧਿਆਨ 'ਚ ਲਿਆਂਦਾ ਮਸਲਾ ਹੈ।
ਢਿੱਲੋਂ ਸਾਹਿਬ, ਇੱਕ ਇਹ ਵੀ ਚੀਜ਼ ਹੈ ਕਿ ਤੁਸੀਂ ਤੁਹਾਡੀ ਪਾਰਟੀ ਵੀ ਲੈਂਡ ਪੂਲਿੰਗ ਦੇ ਖਿਲਾਫ ਮਸਲਾ ਉਠਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਅਨਸਰ ਹੋ ਸਕਦੇ ਆ, ਕੋਈ ਅੰਦਾਜ਼ਾ ਲਾਇਆ ਹੋਵੇ ਤਾਂ?
ਹੂੰ ਜੀ, ਦੇਖੋ ਪਤਾ ਨਹੀਂ ਹੈ ਕੌਣ ਹੈ ਕੌਣ ਨਹੀਂ, ਕੋਈ ਬਾਹਰ ਦੇ ਨੰਬਰ ਤੋਂ ਫੋਨ ਆਉਂਦਾ, ਕੋਈ ਸ਼ਰਾਰਤੀ ਬੰਦੇ ਨੂੰ ਪਤਾ ਹੀ ਹੈ, ਕੁਝ ਲੋਕ ਮਾਹੌਲ ਖਰਾਬ ਕਰਨ ਦੇ ਮਾਰੇ ਜਾਂ ਕੋਈ ਆਪਣੀ ਉਹਨਾਂ ਦੀ ਮਾਨਸਿਕਤਾ ਹੀ ਇੱਦਾਂ ਦੀ ਹੁੰਦੀ ਹੈ, ਮਤਲਬ ਵੀ ਚੌਵੀ ਘੰਟੇ ਦਿਮਾਗ ਇਹਨਾਂ ਕੰਮਾਂ ਲਈ ਚੱਲਦਾ ਉਹਨਾਂ ਦਾ।
ਜੀ। ਜੀ ਜੀ। ਅਤੇ ਪਰ
ਤੇ ਅਜਿਹੇ ਬੰਦੇ ਉਹ ਇਕੱਲਾ ਮੈਨੂੰ ਨਹੀਂ, ਮੇਰੇ ਖਿਆਲ ਨਾਲ ਸਾਡੇ ਅਦਰ ਦੇ ਐਮ ਐਲ ਏ ਨੂੰ ਵੀ ਕਾਲ ਵਗੈਰਾ ਆਈਆਂ ਨੇ, ਹੋ ਸਕਦਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੂੰ ਆਈਆਂ ਹੋਣ, ਪਰ I am not sure ਵੀ ਉਹਨਾਂ ਨੂੰ ਆਈਆਂ ਕਿ ਨਹੀਂ ਆ।
ਜੀ ਜੀ
ਪਰ ਮੇਰੀ ਸਾਡੇ ਹੀ ਪਾਰਟੀ ਦੇ ਦੋ ਤਿੰਨ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੂੰ ਵੀ ਇਹਨਾਂ ਦੀ ਕਾਲ ਵਗੈਰਾ ਆਈ ਆ, ਲੇਕਿਨ ਕਈਆਂ ਨੇ ਫੋਨ ਨਹੀਂ ਚੁੱਕੇ, ਕਈਆਂ ਨੇ ਚੁੱਕ ਕੇ ਸੁਣ ਲਏ।
ਜੀ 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 ਠੀਕ ਹੈ। ਤੇ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ ਇਸ ਮਾਮਲੇ?
ਹਾਂਜੀ, ਨਹੀਂ ਪ੍ਰਸ਼ਾਸਨ ਉਹਨੇ ਬੜੀ ਸੰਜੀਦਗੀ ਨਾਲ ਗੱਲ ਸੁਣੀ ਆ, ਮੇਰੇ ਨਾਲ ਟੱਚ ਦੇ ਵਿੱਚ ਆ, ਤੇ ਜੋ ਵੀ ਉਹ ਕੋਈ ਇੱਦਾਂ ਦੀ ਗੱਲ ਨਹੀਂ ਵੀ ਉਹ ਕੋਈ ਇਸ ਗੱਲ ਦੇ ਵਿੱਚ ਉਹਨਾਂ ਦੀ ਕੋਈ ਅਣਗਹਿਲੀ ਹੈ ਕਿਸੇ ਕਿਸਮ ਦੀ।
ਜੀ ਜੀ। ਜੀ।
ਤੇ ਜੋ ਦੱਸਣ ਤੋਂ ਬਾਅਦ ਮਤਲਬ ਜਿਹੜੇ ਅਫਸਰ ਆ ਮੇਰੇ ਟੱਚ 'ਚ ਨੇ, ਤੇ ਬਸ ਜਸਟ ਮੈਂ ਇੱਕ ਇਨਫੋਰਮੇਸ਼ਨ ਦੇਣ ਵਾਸਤੇ ਉਹਨਾਂ ਨੂੰ ਕਿਹਾ, ਬਾਕੀ ਤਾਂ ਉਹਨਾਂ ਨੇ ਦੇਖਣਾ ਕਿ ਉਹਨੂੰ ਬੰਦੇ ਨੰਬਰ ਵੈਰੀਫਾਈ ਕਰਨਾ, ਕੀ ਕਰਨਾ, ਅਗਲੇਰੀ ਕਾਰਵਾਈ ਤਾਂ ਉਹਨਾਂ ਦੇ ਹੱਥ 'ਚ ਆ ਵੀ ਤੇ ਕਰਨੀ ਆ, ਕਰਨੀ ਬਣਦੀ ਆ ਕਿ ਨਹੀਂ ਬਣਦੀ।
ਜੀ। ਜੀ ਜੀ ਸ਼ੁਕਰੀਆ ਢਿੱਲੋਂ ਸਾਹਿਬ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਤੁਸੀਂ ਸੁਣ ਲਿਆ ਕਿ ਕਿਸ ਤਰ੍ਹਾਂ ਨਾਲ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਫੋਨ ਆਏ, ਦੋ ਵੱਖ-ਵੱਖ ਨੰਬਰਾਂ ਤੋਂ ਆਏ, ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਬੋਲਣ ਦੇ ਲਈ, ਆਵਾਜ਼ ਚੁੱਕਣ ਦੇ ਲਈ ਉਹਨਾਂ ਨੂੰ ਕਿਹਾ ਗਿਆ। ਅਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਕਿਹਾ ਕਿਹਾ ਜਾ ਰਿਹਾ ਕਿ ਤੁਹਾ ਤੁਸੀਂ ਉਹਨਾਂ ਦੇ ਯਾਨੀ ਕਿ ਕਾਲਾ ਢਿੱਲੋਂ ਫੋਨ ਕਰਨ ਵਾਲਿਆਂ ਦੇ, ਧਮਕੀ ਦੇਣ ਵਾਲਿਆਂ ਦੇ ਨਿਸ਼ਾਨੇ ਤੇ ਨੇ। ਇਸ ਦੀ ਸ਼ਿਕਾਇਤ ਉਹਨਾਂ ਨੇ ਪ੍ਰਸ਼ਾਸਨ ਨੂੰ ਦਿੱਤੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਸਵਾਲ ਇਹ ਹੈ ਕਿ ਪੰਜਾਬ ਦੇ ਵਿਧਾਨਕਾਰ ਜਿੰਨੇ ਵੀ ਨੇ, ਇੱਕ ਸੌ ਸਤਾਰਾਂ ਨੇ, ਇੱਕ ਸੌ ਇਸ ਸਮੇਂ ਇੱਕ ਸੌ ਸੋਲਾਂ ਨੇ, ਡਾਕਟਰ ਕਸ਼ਮੀਰ ਸਿੰਘ ਵਾਲੀ ਸੋਲਾਂ ਵਾਲੀ ਸੀਟ ਖਾਲੀ ਹੋਈ ਹੈ। ਇੱਕ ਸੌ ਸੋਲਾਂ ਵਿਧਾਨਕਾਰ ਜਿਹੜੇ ਨੇ, ਐਮ ਐਲ ਏ ਨੇ, ਉਹਨਾਂ ਦੇ ਵੱਲੋਂ ਹਾਲੇ ਤੱਕ ਠੋਸ ਰੂਪ ਦੇ ਵਿੱਚ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਨਹੀਂ ਕੀਤਾ ਗਿਆ। ਹਾਲਾਂਕਿ ਕਾਂਗਰਸ ਨੇ ਧਰਨਾ ਦੇ ਰਹੀ ਹੈ, ਮਨਪ੍ਰੀਤ ਸਿੰਘ ਇਆਲੀ ਸਦਨ ਦੇ ਬਾਹਰ ਬਹੁਤ ਤਿੱਖਾ ਬੋਲ ਰਹੇ ਨੇ ਇਸ ਮਾਮਲੇ ਦੇ ਉੱਤੇ। ਕਾਂਗਰਸ ਦਾ ਕੱਲ੍ਹ ਬਹੁਤ ਵੱਡਾ ਪ੍ਰਦਰਸ਼ਨ ਸੀ, ਅਕਾਲੀ ਦਲ ਦਾ ਪ੍ਰਦਰਸ਼ਨ ਅੱਜ ਹੈ। ਕੁੱਲ ਮਿਲਾ ਕੇ ਸਾਰੀਆਂ ਵਿਰੋਧੀ ਪਾਰਟੀਆਂ ਕਰ ਰਹੀਆਂ ਨੇ। ਕੁਲਦੀਪ ਸਿੰਘ ਕਾਲਾ ਢਿੱਲੋਂ ਖੁਦ ਉਹਨਾਂ ਦੇ ਵਿੱਚ ਮੌਜੂਦ ਨੇ, ਉਹ ਬਰਨਾਲੇ ਦੇ ਕਿਸਾਨਾਂ ਨੂੰ ਲੈ ਕੇ ਮਿਲ ਕੇ ਵੀ ਆਏ ਇਸ ਨੀਤੀ ਦੇ ਵਿਰੋਧ ਦੇ ਵਿੱਚ ਕਿ ਇਹ ਲਾਗੂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਇਸ ਦੇ ਬਾਵਜੂਦ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ। ਕੌਣ ਇਹ ਲੋਕ ਨੇ ਜਿਹੜੇ ਪੰਜਾਬ ਦੇ ਐਮਐਲਏ ਨੂੰ ਧਮਕਾ ਰਹੇ ਨੇ, ਜਿਨ੍ਹਾਂ ਦੀ ਇੰਨੀ ਹਿੰਮਤ ਹੈ ਕਿ ਉਹ ਪੰਜਾਬ ਦੇ ਐਮਐਲਏ ਨੂੰ ਧਮਕਾਉਣ? ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰਨਾ ਜਾਂ ਹੱਕ 'ਚ ਖੜਨਾ ਇੱਕ ਅਲੱਗ ਗੱਲ ਹੋ ਸਕਦੀ ਹੈ। ਜੇ ਸਿਧਾਂਤਕ ਤੌਰ ਤੇ ਦੇਖਿਆ ਜਾਵੇ ਤਾਂ ਲੈਂਡ ਪੂਲਿੰਗ ਨੀਤੀ ਪੰਜਾਬ ਦੇ ਬਹੁਤੇ ਨਫੇ ਵਾਲੀ ਦਿਖਦੀ ਨਹੀਂ ਹੈ ਫਿਲਹਾਲ। ਅੱਗੇ ਜਾ ਕੇ ਇਹਦੇ ਕੀ ਨਤੀਜੇ ਨਿਕਲਣਗੇ, ਜੋ ਸਰਕਾਰ ਕਹਿ ਰਹੀ ਹੈ ਕੀ ਪਤਾ ਉਹ ਸੱਚ ਹੋ ਜਾਵੇ, ਜਾਂ ਜੋ ਵਿਰੋਧ ਕਰਨ ਵਾਲੇ ਕਹਿ ਰਹੇ ਆ ਉਹ ਸੱਚ ਹੋ ਜਾਵੇ, ਉਹ ਤਾਂ ਇੱਕ ਸਮੇਂ ਦੀ ਗੱਲ ਹੈ। ਪਰ ਇਹ ਕਿਹੜੇ ਲੋਕ ਨੇ ਜਿਹੜੇ ਧਮਕਾ ਕੇ ਡਾਂਗ ਦੇ ਜ਼ੋਰ ਤੇ ਵਿਰੋਧ ਕਰਾਉਣਾ ਚਾਹੁੰਦੇ ਆ? ਇਸ ਬਾਰੇ ਪੰਜਾਬ ਸਰਕਾਰ ਨੂੰ ਵੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਪੰਜਾਬ ਦੇ ਕਿਸੇ ਐਮਐਲਏ ਦਾ, ਵਿਧਾਇਕ ਦਾ ਨੁਕਸਾਨ ਨਾ ਹੋ ਜੇ, ਇਸ ਗੱਲ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਹੈ। ਤੇ ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਪਹਿਲਾਂ ਹੀ ਡਾਵਾਂਡੋਲ ਹੈ, ਤੇ ਜੇ ਹੁਣ ਸਾਡੇ ਐਮਐਲਏ ਨੂੰ ਹੀ ਧਮਕੀਆਂ ਆਉਣ ਲੱਗ ਗਈਆਂ, ਫਿਰ ਤਾਂ ਸਾਡੇ ਅਮਨ ਕਾਨੂੰਨ ਦਾ ਰੱਬ ਹੀ ਰਾਖਾ ਹੈ।